Panama ਦੇ ਜੰਗਲਾਂ ਨੂੰ ਪਾਰ ਕਰਦੇ ਹੋਏ ਪਹੁੰਚੇ ਸੀ America, 6 ਮਹੀਨਿਆਂ ਦੇ ਵਿੱਚ diport ਕਰਕੇ ਭੇਜ ਦਿੱਤਾ ਵਾਪਸ। ਜੀ ਹਾਂ, ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨੇ 50 ਲੱਖ ਰੁਪਈਆ ਦੇ ਕੇ America ਗਿਆ ਸੀ ਤੇ 6 ਮਹੀਨਿਆਂ ਦੇ ਵਿੱਚ ਹੀ diport ਕਰਕੇ ਉਸ ਨੂੰ ਵਾਪਸ ਭੇਜ ਦਿੱਤਾ। Panama ਦੇ ਜੰਗਲਾਂ 'ਚ ਹੁੰਦੇ ਹੋਏ ਕਿਸ਼ਤੀਆਂ ਰਾਹੀਂ ਦਰਿਆ ਨੂੰ ਪਾਰ ਕੀਤਾ ਸੀ ਤੇ America ਪਹੁੰਚੇ ਸੀ। ਗੋਡੇ-ਗੋਡੇ ਪਾਣੀ ਅਤੇ ਚਿੱਕੜ ਦੇ ਵਿੱਚੋਂ ਵੀ ਲੰਘਣਾ ਪਿਆ। ਮੈਗੀ ਤੇ ਪਾਣੀ ਪੀ ਕੇ ਕਰਦੇ ਸੀ ਅਸੀਂ ਆਪਣਾ ਗੁਜ਼ਾਰਾ। ਆਓ ਜਾਣਦੇ ਹਾਂ ਇਸ ਨੌਜਵਾਨ ਤੋਂ ਸਾਰੀ ਗੱਲਬਾਤ। America ਸਰਕਾਰ ਵੱਲੋਂ ਕੱਲ੍ਹ ਰਾਤ ਆਪਣਾ ਤੀਸਰਾ ਜਹਾਜ਼ ਅੰਮ੍ਰਿਤਸਰ ਭੇਜਿਆ ਗਿਆ, ਜਿਸ ਦੇ ਵਿੱਚ 112 ਭਾਰਤੀਆਂ ਨੂੰ diport ਕੀਤਾ ਗਿਆ, ਜਿਸ ਵਿੱਚ ਗੁਰਦਾਸਪੁਰ ਜ਼ਿਲ੍ਹਾ ਦੇ 6 ਨੌਜਵਾਨ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਗੁਰਦਾਸਪੁਰ ਦੇ ਪਿੰਡ ਨੰਗਲ ਲਮੀਨ ਦਾ ਨੌਜਵਾਨ ਗੁਰਵਿੰਦਰ ਸਿੰਘ ਸ਼ਾਮਿਲ ਹੈ, ਜੋ 50 ਲੱਖ ਰੁਪਈਆ ਲਗਾ ਕੇ America ਗਿਆ ਸੀ ਤੇ 6 ਮਹੀਨੇ ਦੇ ਅੰਦਰ ਅੰਦਰ ਹੀ ਉਹ diport ਕਰ ਦਿੱਤਾ ਗਿਆ। ਹਾਲਾਂਕਿ ਇੱਥੇ ਪਹੁੰਚੇ ਤਿੰਨ ਨੌਜਵਾਨਾਂ ਦੇ ਪਰਿਵਾਰਾਂ ਨਾਲ ਸੰਪਰਕ ਕੀਤਾ ਗਿਆ, ਪਰ ਉਹਨਾਂ ਵਿੱਚੋਂ ਦੋ ਪਰਿਵਾਰਾਂ ਅਤੇ ਨੌਜਵਾਨ ਮੀਡੀਆ ਸਾਹਮਣੇ ਕੋਈ ਵੀ ਜਾਣਕਾਰੀ ਸਾਂਝੀ ਕਰਨ ਨੂੰ ਤਿਆਰ ਨਹੀਂ ਸਨ। ਉੱਥੇ ਹੀ ਗੁਰਵਿੰਦਰ ਸਿੰਘ ਵੱਲੋਂ Panama ਦੇ ਜੰਗਲਾਂ ਦੀ ਇੱਕ ਵੀਡੀਓ ਵੀ ਦੇ ਦਿੱਤੀ ਤੇ ਜਿਸ ਵਿੱਚ 4 ਘੰਟੇ ਕਿਸ਼ਤੀ ਦਾ ਸਫ਼ਰ ਕਰਕੇ ਪੂਰੇ ਗਿੱਲੇ ਹੋ ਕੇ ਠੰਡ ਵਿੱਚ ਉਹ ਇੱਕ ਦਰਿਆ ਪਾਰ ਕਰਦੇ ਹਨ ਤੇ ਫਿਰ ਪੈਦਲ ਗੋਡੇ-ਗੋਡੇ ਪਾਣੀ ਵਿੱਚ ਚਿੱਕੜ ਵਿੱਚੋਂ ਲੰਘ ਕੇ ਜਾ ਰਹੇ ਹਨ। ਉਸਨੇ ਮੰਗ ਕੀਤੀ ਕਿ 2 ਨੰਬਰ ਵਿੱਚ ਭੇਜਣ ਵਾਲੇ ਏਜੰਟਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਨੌਜਵਾਨ ਨੇ ਦੱਸਿਆ ਕਿ ਇਸ ਵਾਰ ਜਦੋਂ ਉਹ ਜਹਾਜ਼ ਅੰਮ੍ਰਿਤਸਰ ਉਤਰਿਆ ਤਾਂ ਜਿਨ੍ਹਾਂ ਨੌਜਵਾਨਾਂ ਦੇ ਸਿਰ ਤੇ ਦਸਤਾਰ ਨਹੀਂ ਸੀ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰਾਂ ਦਿੱਤੀਆਂ ਗਈਆਂ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਨੰਗਲ ਲਮੀਨ। 22 ਸਤੰਬਰ ਨੂੰ ਮੈਂ ਜੀ ਬੰਬਿਓਂ ਗਿਆ ਜੀ ਗੁਆਨਾ ਨੂੰ। ਹਾਂਜੀ, ਡੋਂਕੀ 'ਚ।
ਕਿੱਥੋਂ ਕਿੱਥੋਂ ਦੇ ਗਏ ਸੀ?
ਗੁਆਨਾ ਤੋਂ ਸਰ ਗਿਆ ਮੈਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਦੇ ਵਿੱਚ ਤੇ Panama ਜੰਗਲ। ਹਾਂਜੀ।
ਕੀ ਗੱਲਬਾਤ ਹੋਈ ਏਜੰਟ ਨਾਲ?
ਏਜੰਟ ਨਾਲ ਸਰ ਇਹੋ ਗੱਲ ਹੋਈ ਹੈ ਜੀ, 15 ਦਿਨਾਂ ਦੇ ਵਿੱਚ ਤੁਹਾਨੂੰ America ਪਹੁੰਚਾ ਦਾਂਗੇ ਤੇ ਫਿਰ ਸਰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲਾਈਟ ਭੇਜਾਂਗੇ। ਇਹਨਾਂ ਨੇ ਥੱਲੇ ਵਾਲੀ ਡੋਂਕੀ 'ਚ ਭੇਜਤਾ ਜੀ ਸਾਨੂੰ। ਹਾਂਜੀ।
ਫਿਰ ਕੀ ਹਾਲਾਤ ਸੀ ਡੋਂਕੀ ਰਾਹੀਂ ਜਦੋਂ ਗਏ? ਕਿੰਨਾ ਚਿਰ ਜੰਗਲ 'ਚ ਰਹੇ?
ਡੋਂਕੀ ਤੇ ਸਰ 2 ਦਿਨ ਜੰਗਲਾਂ 'ਚ ਰਹੇ ਜੀ ਮੈਂ। ਹਾਂਜੀ।
ਕੀ ਹਾਲਾਤ ਸੀ ਜੰਗਲ ਦੇ ਵਿੱਚ?
ਹਾਲਾਤ ਬਹੁਤ ਮਾੜੇ ਆ ਮਹਾਰਾਜ। ਹਾਂਜੀ, ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ, ਮੀਂਹ ਪੈਂਦਾ ਜੀ, ਬਹੁਤ ਮਾੜੇ ਹਾਲਾਤ ਆ ਮਹਾਰਾਜ।
ਕੋਈ ਰਸਤੇ ਦੇ ਵਿੱਚ ਤੁਹਾਨੂੰ ਹੋਰ ਵੀ ਨੌਜਵਾਨ ਮਿਲੇ ਸੀ?
ਕੀ ਕੁਛ ਸਹਿਣਾ ਪਿਆ?
ਹਾਂਜੀ, ਹੋਰ ਵੀ ਨੌਜਵਾਨ ਹੈਗੇ ਸੀ, ਅਸੀਂ 22-23 ਜਣੇ ਸੀ। ਹਾਂਜੀ, ਸਾਰੇ ਜਣੇ ਸਰ ਇੱਧਰੋਂ ਪਹਾੜੀਆਂ ਚੜ੍ਹ ਕੇ ਗਏ ਆ। ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ, ਕੋਈ ਛੋਟੀਆਂ ਵੀ ਹੈਗੀਆਂ ਸੀ। ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ, ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ। ਹਾਂਜੀ।
ਛੋਟੇ ਬੱਚੇ ਵੀ ਮੌਜੂਦ ਰਹਿੰਦੇ ਨੇ?
ਨਹੀਂ, ਛੋਟੇ ਬੱਚੇ ਤਾਂ ਸਰ ਸਾਡੇ ਨਾਲ ਕੋਈ ਨਹੀਂ ਗਿਆ ਜੀ।
ਕਹਿੰਦੇ ਡੌਂਕਰ ਬੜਾ ਪਰੇਸ਼ਾਨ ਕਰਦੇ, ਬੜਾ ਤਾਂ ਗਾਲੀ ਗਲੋਚ ਕਰਦੇ, ਮਾਰਦੇ ਆ।
ਨਹੀਂ ਸਰ, ਡੌਂਕਰ ਨੇ ਤਾਂ ਕੋਈ ਗਾਲੀ ਗਲੋਚ ਮਾਰ ਪਿੱਟ ਨਹੀਂ ਕੀਤੀ ਵੈਸੇ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ। ਹਾਂਜੀ।
ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ, ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਗਏ ਸੀ?
ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ। 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪੈਟਰੋਲਿੰਗ ਨੇ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀਗਾ। ਹਾਂਜੀ।
ਫਿਰ ਜਦੋਂ ਕੈਂਪ 'ਚ ਕਿੰਨਾ ਚਿਰ ਰਹੇ ਤੁਸੀਂ?
ਕੈਂਪ ਦੇ ਵਿੱਚ ਸਰ ਮੈਂ 14-15 ਦਿਨ ਰਿਹਾ ਜੀ।
ਕੀ ਕੁਛ ਕੀਤਾ ਕੈਂਪ ਦੇ ਵਿੱਚ ਫਿਰ?
ਕੈਂਪ ਦੇ ਵਿੱਚ ਸਰ ਇਹੀ ਵੀ ਆਪਣੇ ਖਾਣ ਨੂੰ ਦਿੰਦੇ ਸੀ, ਉਹ ਚਿਪਸ ਚੁਪਸ ਜੇ ਹੋ ਗਏ ਜਾਂ ਵੀ ਆਪਣੇ ਸੇਬ ਹੋ ਗਿਆ, ਚੋਕਲੇਟ ਬਿਸਕੁਟ ਇੱਦਾਂ, ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਨਹਾਉਣ ਲੈ ਜਾਂਦੇ ਸੀ ਸਰ, AC ਚੱਲਦਾ ਰਹਿੰਦਾ ਸੀ। ਹਾਂਜੀ।
ਮਤਲਬ ਤਸ਼ੱਦਦ ਕੀਤਾ ਗਿਆ ਤੁਹਾਡੇ ਤੇ?
ਹਾਂਜੀ ਸਰ।
ਫਿਰ ਕਦੋਂ ਤੁਹਾਨੂੰ
ਮੈਂਟਲੀ ਟੌਰਚਰ ਵੀ ਕੀਤਾ ਗਿਆ ਤੁਹਾਨੂੰ?
ਨਹੀਂ ਸਰ।
ਕਿਸੇ ਪ੍ਰਕਾਰ ਦੀ ਦਬਾਅ ਤਾਂ ਨਹੀਂ?
ਨਹੀਂ ਨਹੀਂ।
ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣ?
ਸਰ ਸਾਨੂੰ ਤਾਂ 14 ਤਰੀਕ ਇਹਨਾਂ ਨੇ ਜਦੋਂ ਲਿਸਟ ਆਈ, ਅਸੀਂ ਕਿਹਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ, ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀ ਅਤੇ ਉਹ ਪਲੇਨ ਦੇ ਵਿੱਚ ਚੜ੍ਹ ਕੇ ਸਰ ਸਾਨੂੰ ਸਿੱਧਾ ਇੱਥੇ ਅੰਮ੍ਰਿਤਸਰ ਲੈ ਆਏ ਨੇ।
ਪਲੇਨ ਦੇ ਵਿੱਚ ਕਦੋਂ ਚਾੜ੍ਹਿਆ ਤਾਂ ਕੀ ਕੀ ਬੰਨਿਆ ਗਿਆ ਤੁਹਾਨੂੰ ਕਿੱਦਾਂ?
ਹਾਂਜੀ ਸਰ, ਹੱਥ ਘੜੀਆਂ ਲੱਗੀਆਂ ਸੀ, ਪੈਰਾਂ ਨੂੰ ਵੀ ਲੱਗੀਆਂ ਸੀ ਅਤੇ ਹੱਥਾਂ ਨੂੰ ਵੀ ਲੱਗੀਆਂ ਸੀ। ਹਾਂਜੀ ਸਰ।
ਤੇ ਕਦੋਂ ਉਤਾਰੀਆਂ ਗਈਆਂ ਸੀ ਇਹ?
ਇਹ ਸਰ ਜਦੋਂ ਆਪਣਾ ਇੱਥੇ ਅੰਮ੍ਰਿਤਸਰ ਜਦੋਂ ਲੈਂਡ ਹੁੰਦਾ, ਇੱਕ ਘੰਟੇ ਪਹਿਲਾਂ ਸਾਡੇ ਹੱਥ ਕੜੀਆਂ ਵੀ ਖੋਲ੍ਹਤੀਆਂ ਸੀ ਇਹਨਾਂ ਨੇ। ਹਾਂਜੀ।
ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਰਿਹਾ ਉੱਥੇ ਅੰਮ੍ਰਿਤਸਰ ਵਿੱਚ?
ਅੰਮ੍ਰਿਤਸਰ ਸਰ ਕੋਈ ਇਹੋ ਕੋਈ 10 ਤੋਂ 15 ਮਿੰਟ, 20 ਮਿੰਟ ਇੰਨਾ ਕੁ ਹੀ।
ਕਿੰਨੇ ਵਜੇ ਉੱਥੋਂ ਰਵਾਨਾ ਹੋਏ ਸੀਗੇ ਘਰ ਅੰਮ੍ਰਿਤਸਰ?
ਮੈਂ ਸਰ ਕੋਈ 3:30 ਵਜੇ ਤੋਂ ਤੁਰ ਪਿਆ ਸੀ ਉੱਥੋਂ ਏਅਰਪੋਰਟ ਤੋਂ।
ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇ ਸੀਗੇ, ਉੱਥੇ ਮੁੰਡਿਆਂ ਨੂੰ ਕੁਛ ਪਰਨੇ ਪੁਰਨੇ ਸਰੋਪੇ ਦਿੱਤੇ ਗਏ ਸੀ ਬਾਅਦ 'ਚੋਂ?
ਹਾਂਜੀ ਸਰ, ਦਿੱਤੇ ਸੀਗੇ ਪਰਨੇ।
ਕਿੰਨੇ ਮੁੰਡਿਆਂ ਨੂੰ ਕੁਛ, ਕਿੰਨੇ ਦਿੱਤੇ ਸੀ?
ਇਹ ਸਰ ਨਹੀਂ ਪਤਾ ਹੈਗਾ, ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਹੈਗੇ ਸੀ, ਪਰਨੇ ਵੀ ਹੈਗੇ ਸੀਗੇ ਸਰਦਾਰਾਂ ਵਾਸਤੇ। ਹਾਂਜੀ।
ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਿਵਾਰ ਨੇ?
ਸਰ ਮੇਰਾ 47.5 ਲੱਖ ਰੁਪਏ ਲੱਗ ਗਿਆ ਜੀ, ਪੈਲੀ ਵੀ ਵੇਚੀ ਤੇ ਲਿਮਟ ਵੀ ਬਣਾਈ ਹੈ ਜੀ, ਪੈਲੀ 'ਤੇ ਲੋਨ ਵੀ ਲਿਆ ਜੀ। ਹਾਂਜੀ।
ਕਿੰਨੀ ਪੈਲੀ ਸੀ?
ਪੈਲੀ ਸਰ ਕੁਛ 6 ਕਨਾਲਾਂ ਵੇਚੀ ਹੈ ਜੀ, ਬਾਕੀ ਪੈਲੀ ਸਾਰੀ 'ਤੇ ਲੋਨ ਲਿਆ ਜੀ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਸਰ ਇਹੋ ਕਹੂੰਗਾ ਵੀ ਸਹੀ ਤਰੀਕੇ ਜਾਓ, ਡੋਂਕੀ ਨਾ ਲਾਓ ਜੀ ਮਹਾਰਾਜ।